ਆਰਤੀ ਜਾ ਸਾਡੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਕਰਾਂਗੇ। ਨਹੀਂ, ਹਾਰ ਪਾ ਲਈਏ ਜੀ। ਹਾਂ, ਫੜੋ।
ਬਹੁਤ ਟਾਈਮ ਪਿੱਛੇ।
ਆ ਫੜਿਓ ਬੇਟਾ।
ਪਲੀਜ਼, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਜੀ, ਆਪ ਸੋਚੋ।
ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ।
ਬੱਚਿਆਂ ਵਾਲੇ ਹੋ।
ਬੱਚੇ ਵਾਲੇ ਆ ਨਾ ਸਾਰੇ।
ਹੈਗੇ ਆ ਨਾ ਬੱਚੇ।
ਬਸ ਫਿਰ।
ਹਾਂ, ਮੈਂ ਉਹੀ ਕਹਿੰਦੇ ਆ। ਨਹੀਂ
ਆਪਾਂ ਬੈਠਦੇ ਆ, ਬੈਠ
ਇੱਕ ਮਿੰਟ ਆ ਫੜੋ। ਨਹੀਂ ਬੇਟਾ, ਬੇਟਾ, ਹਾਂ ਹਾਂ
ਆ ਪਿੱਛੇ ਕਰੋ ਇਹਨੂੰ, ਆ ਫੜਾ ਦਿਓ।
ਇੱਕ ਮਹੀਨਾ ਦਾ
ਇੱਕ ਮਿੰਟ ਚਾਚੀ, ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬਹਿ ਕੇ ਗੱਲ ਕਰਦੇ ਆ। ਉਹ ਬੇਟਾ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਮੈਡਮ ਆਈ ਆ, ਡੀਸੀ ਸਾਹਿਬ ਆਵਾ, ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ। ਪਿੱਛੇ ਹਟੋ।
ਡੀਸੀ ਸਾਹਿਬ ਦਾ ਦਿਲ ਨਹੀਂ ਸੀ ਨਾ।
ਕੋਈ ਇੱਕ ਮਿੰਟ, ਕੋਈ ਨਹੀਂ, ਮੈਂ ਕਰਾ ਰਿਹਾ, ਕਰਾ ਰਿਹਾ।
ਸਾਡੇ ਘਰ ਉੱਜੜ ਗਏ।
ਨਹੀਂ, ਕਿਹਨੂੰ ਮਿਲੇ?
ਮੈਡਮ, ਹਸਪੀਟਲ ਜਾ ਕੇ
ਤੁਸੀਂ ਕਿਹਨੂੰ ਮਿਲੇ ਹੋ? ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ ਕੌਣ ਬੰਨੂਗਾ?
ਤੁਹਾਡੀ ਡਿਊਟੀ ਖਤਮ ਨਹੀਂ ਹੁੰਦੀ।
ਕਿਹੜੇ ਹਸਪੀਟਲ ਗਏ?
ਨਹੀਂ, ਦੱਸੋ, ਹਸਪੀਟਲ ਜਾ ਕੇ ਡਿਊਟੀ ਖਤਮ ਹੁੰਦੀ ਹੈ?
ਅਮਰ ਹਸਪੀਟਲ ਗਏ ਹੋ? ਅਮਰ ਹਸਪੀਟਲ ਬਹਿ ਜਾਓ। ਸਾਡੇ ਬੱਚੇ ਸਿਵਲ ਹਸਪਤਾਲ
ਸਾਡੇ ਬੱਚੇ ਸੜਕ ਤੇ ਰੁਲਦੇ ਰਹੇ ਆ ਘੰਟਾ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਤੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ?
ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਕਿੱਦਾਂ ਦੀ ਗੱਲ ਕਰ ਇਹ ਇਹ ਮੌਕਾ ਹੈ ਕਦੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਮੈਡਮ, ਬੇਨਤੀ ਕਾਹਦੀ ਬੇਨਤੀ?
ਅੱਜ ਤੱਕ ਤੁਸੀਂ ਰੁਕੇ ਸੀ? ਸਾਨੂੰ ਇਹ ਜਵਾਬ ਦਿਓ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ? ਮੈਂ
ਇੱਕ
ਮੈਡਮ, ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ? ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੇਰਾ ਬੱਚਾ ਸਾਰੇ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਗੈਰ ਦੇਖੇ ਤੋਂ ਰਹੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਟਾਈਮ ਨਹੀਂ ਮਿਲਿਆ ਤਾਂ ਸੜਕ ਦੀ ਖਤਮ ਹੋ ਗਈ।
ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਕਿ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ।
ਹਸਪੀਟਲ ਜਾ ਕੇ ਗੱਲ ਖਤਮ ਹੋ ਗਈ।
ਚਲੋ, ਨੰਬਰ ਇੱਕ ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ। ਅਮਰ ਹਸਪੀਟਲ ਇੱਕ ਜਾਂ ਦੋ ਬੱਚੇ, ਜੋ ਇਨਫੋਰਮੇਸ਼ਨ ਹੈ, ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ, ਫਿਰ ਪਤਾ ਲੱਗਦਾ ਹੈ। ਆਪਣੀ ਬੇਟੀ ਜਾਂਦੀ ਹੈ, ਫਿਰ ਪਤਾ ਲੱਗਦਾ ਹੈ।
ਸਾਰੇ ਅਸੀਂ ਸਾਰੇ ਸਾਰੇ
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਨਹੀਂ,
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ, ਸਾਡਾ ਗੁੱਸਾ ਨਹੀਂ ਹੈ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਜ਼ਖਮਾਂ ਤੇ, ਹੋਰ ਕੋਈ ਗੱਲ ਨਹੀਂ।
ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ
ਗੱਲ ਕਰ ਦੋ ਯਾਰ, ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ, ਕੀੜੇ ਮਕੌੜੇ ਖਤਮ ਹੁੰਦੇ ਨੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਣ ਪ੍ਰੋਟੈਸਟ ਬੈਠੇ, ਤੁਸੀਂ ਇੱਕ ਦਿਨ ਤਾਂ ਆਉਂਦੇ, ਤੁਸੀਂ ਸਾਨੂੰ ਇੱਕ ਵਾਰੀ ਐ ਤਾਂ ਕਹਿੰਦੇ ਅਸੀਂ ਫੜ ਕੇ ਦਵਾਂਗੇ, ਤੁਸੀਂ
ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ। ਮੈਂ ਇਹ ਤਾਂ ਹੁਣ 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 ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਮੈਮ ਇੱਕ ਜਵਾਬ ਨਹੀਂ ਹੈ।
ਕੋਈ ਗੱਲ ਨਹੀਂ, ਕੋਈ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ, ਹੁਣ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ
ਹਾਂ, ਹੁਣ ਅਸੀਂ ਸਾਰੇ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ, ਸਾਡਾ ਗੁੱਸੇ ਚ ਆ
ਅਸੀਂ ਇਹ ਬੇਨਤੀ ਕਰ ਰਹੇ ਹਾਂ, ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ
ਸਾਡੇ ਉੱਪਰ ਚਾੜ ਦਿਓ। ਅਸੀਂ ਤੁਹਾਨੂੰ ਸਾਰਾ ਕੁਝ ਮਾਫ ਹੈ।
ਉਹੀ ਟਿੱਪਰ ਲੈ ਕੇ ਸਾਡੇ ਉੱਪਰ ਬੱਚੇ
ਲਿਖ ਕੇ ਦਿੰਦੇ ਵੀ ਸਤਾਰਾਂ ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ। ਸਾਨੂੰ ਸਾਡੇ ਬੱਚੇ ਦਸ ਅਸੀਂ ਖਤਮ ਕਰ ਦੋ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ ਇਹਨਾਂ ਦਾ ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਉਰੇ ਬੈਠੇ ਆ।
ਸਾਨੂੰ ਇਨਸਾਫ ਨਹੀਂ ਚਾਹੀਦਾ, ਸਾਨੂੰ ਤਾਂ ਟਿੱਪਰ ਲਿਆਓ, ਸਾਡੇ ਤੇ ਚਾੜ ਦਿਓ। ਅੱਠ ਹੋ ਗਏ, ਦਸ ਅਸੀਂ ਜਾਵਾਂਗੇ, ਅਠਾਰਾਂ ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਵੀ ਤੁਹਾਨੂੰ ਅਠਾਰਾਂ ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ। ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ, ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ। ਹਾਂਜੀ, ਤੁਸੀਂ ਵੈਲਿਡ
ਚਲੋ ਹੁਣ ਕੋਈ ਬੋਲੇਗਾ ਨਹੀਂ, ਮੈਮ ਬੋਲਣਗੇ।
ਕੋਈ ਨਾ ਬੋਲੋ ਵੀ ਤੁਸੀਂ ਕਿਉਂ ਨਹੀਂ ਆਏ। ਹਾਂਜੀ, ਬੋਲੋ ਬੋਲੋ ਬੋਲੋ।
ਕੋਈ ਇਦਾਂ ਕੋਈ ਉਹ
ਕਰੋ, ਲੇਕਿਨ ਕੁਐਸਚਨ ਜਿਹੜਾ ਹੈ, ਮੇਰੇ ਕੁਐਸਚਨ ਦਾ ਪਹਿਲਾਂ ਆਨਸਰ ਕਰੋ, ਫਿਰ ਆਪਾਂ ਨੈਕਸਟ ਕੁਐਸਚਨ ਕਰਾਂਗੇ। ਹਾਂਜੀ।
ਸਾਰਾ ਕੁਝ।
ਬੋਲੋ।
ਦੋ ਮਿੰਟ।
ਬੋਲੋ।
ਪਹਿਲਾਂ ਤਾਂ ਡੀਐਸਪੀ ਸਾਹਿਬ ਨੂੰ ਬੁਲਾਓ।